ਪੰਜਾਬ ਦੇ ਵਿੱਚ ਆਪ ਐਮਐਲਏਆਂ ਦੀ ਅੰਨ੍ਹੀ, ਬੋਲੀਆਂ ਲਾ ਕੇ ਵੇਚੀਆਂ ਜਾ ਰਹੀਆਂ ਨੇ ਟਰੱਕ ਯੂਨੀਅਨਾਂ ਦੀਆਂ ਪ੍ਰਧਾਨਗੀਆਂ। 30 ਲੱਖ ਰੁਪਇਆ ਲੈ ਕੇ ਨਰਿੰਦਰ ਕੌਰ ਭਰਾਜ ਨੇ 55 ਲੱਖ 'ਚ ਪ੍ਰਧਾਨਗੀ ਕਿਸੇ ਹੋਰ ਨੂੰ ਦੇ ਦਿੱਤੀ। ਜਿਹਦੇ ਪੈਸੇ ਮੋੜੇ, ਉਹ ਜ਼ਹਿਰੀਲੀ ਚੀਜ਼ ਨਿਗਲ ਗਿਆ। ਇਹ ਇਲਜ਼ਾਮ ਨਰਿੰਦਰ ਕੌਰ ਭਰਾਜ, ਵਿਧਾਇਕ ਸੰਗਰੂਰ ਤੇ ਲੱਗ ਰਹੇ ਨੇ। ਕੱਟੜ ਇਮਾਨਦਾਰ ਪਾਰਟੀ ਦੀ ਵਿਧਾਇਕਾ ਤੇ ਇਹ ਇਲਜ਼ਾਮ ਸ਼ਰੇਆਮ ਲੱਗ ਰਹੇ ਨੇ। ਮਾਮਲਾ ਕਿੱਥੋਂ ਦਾ ਤੇ ਕਿਵੇਂ ਹੈ, ਤੁਹਾਨੂੰ ਸਾਰੀ ਕਹਾਣੀ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਕੱਟੜ ਇਮਾਨਦਾਰ ਕਹਿ ਕੇ ਸਰਕਾਰ ਬਣਾਈ ਗਈ ਸੀ, 92 MLA, ਤੇ ਉਹਨਾਂ ਐਮਐਲਏਆਂ ਚੋਂ ਇੱਕ ਕੱਟੜ ਇਮਾਨਦਾਰ MLA ਬੀਬਾ ਨਰਿੰਦਰ ਕੌਰ ਭਰਾਜ ਦੇ ਉੱਤੇ ਬੜੇ ਸੰਗੀਨ ਤੇ ਗੰਭੀਰ ਇਲਜ਼ਾਮ ਲੱਗੇ ਨੇ। ਕਥਿਤ ਤੌਰ ਦੇ ਉੱਤੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੈ, ਜਿਸ ਦੇ ਵਿੱਚ ਨਰਿੰਦਰ ਕੌਰ ਭਰਾਜ ਦਾ ਖਾਸਮ ਖਾਸ ਬੰਦਾ ਇੱਕ ਵਿਅਕਤੀ ਦੇ ਨਾਲ ਖੜਾ ਸੁਣਾਈ ਦਿੰਦਾ ਹੈ ਕਿ ਉਹ ਕਹਿੰਦਾ ਕਿ ਆਹ 30 ਲੱਖ ਸੀ, ਅਸੀਂ 30 ਲੱਖ 'ਚ ਸਾਡਾ ਸੌਦਾ ਹੋਇਆ ਸੀ, ਆਹ ਬੰਦੇ ਸੌਦਾ ਦੇ ਪੈਸੇ ਜਿਹੜੇ ਆ ਉਹ ਵਾਪਸ ਲੈ ਕੇ ਆ ਗਏ। ਨਰਿੰਦਰ ਕੌਰ ਭਰਾਜ ਤੇ ਇਹ ਇਲਜ਼ਾਮ ਨੇ ਕਿ ਉਹਨਾਂ ਨੇ ਟਰੱਕ ਯੂਨੀਅਨ, ਜਿਹਨੂੰ ਅੱਜ ਕੱਲ੍ਹ ਟਰੱਕ ਐਸੋਸੀਏਸ਼ਨ ਕਿਹਾ ਜਾਂਦਾ ਹੈ, ਭਵਾਨੀਗੜ੍ਹ, ਉਹਦੀ ਪ੍ਰਧਾਨਗੀ ਬੋਲੀ ਲਾ ਕੇ ਵੇਚੀ ਆ। ਕਿਹਾ ਜਾਂਦਾ ਹੈ ਕਿ ਬੀਬਾ ਜੀ ਨੇ ਪਹਿਲਾਂ ਇੱਕ ਵਿਅਕਤੀ ਤੋਂ 30 ਲੱਖ ਰੁਪਇਆ ਲਿਆ, ਉਸ 30 ਲੱਖ ਦੇ ਉੱਤੇ ਬੋਲੀ ਚੜ੍ਹ ਕੇ 55, 56 ਲੱਖ ਚਲੇ ਗਈ ਤਾਂ 30 ਲੱਖ ਵਾਪਸ ਘੱਲ ਦਿੱਤਾ ਗਿਆ, ਵਾਪਸ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਰੌਲਾ ਰੱਪਾ ਇੱਥੋਂ ਤੱਕ ਵੱਧ ਗਿਆ ਕਿ ਮਾਮਲਾ ਜਿਹੜਾ ਜਿਸ ਵਿਅਕਤੀ ਦਾ 30 ਲੱਖ ਵਾਪਸ ਹੋਇਆ ਸੀ, ਉਸ ਨੂੰ 30 ਲੱਖ ਵਾਪਸ ਹੋਣ ਦਾ ਇੰਨਾ ਦੁੱਖ ਲੱਗਿਆ, ਉਹਦੀ ਵਾਰੀ ਵੀ ਕਹਿੰਦੇ ਇਸ ਵਾਰ ਪ੍ਰਧਾਨਗੀ ਦੀ ਸੀ, ਤਾਂ ਉਹਨੇ ਜ਼ਹਿਰੀਲੀ ਚੀਜ਼ ਨਿਗਲ ਲਈ ਤੇ ਉਸ ਤੋਂ ਬਾਅਦ ਰੌਲਾ ਵੱਧ ਗਿਆ। ਪਹਿਲਾਂ ਆਪਾਂ ਉਹ ਵੀਡੀਓ ਦੇਖਦੇ ਹਾਂ ਜਿਹੜੀ ਕਥਿਤ ਤੌਰ ਦੇ ਉੱਤੇ ਕਿਹਾ ਜਾਂਦਾ ਹੈ ਕਿ ਬੀਬੀ ਨਰਿੰਦਰ ਕੌਰ ਭਰਾਜ ਨੇ ਪੈਸੇ ਵਾਪਸ ਭੇਜੇ ਤੇ ਜਿਹੜਾ ਵਿਅਕਤੀ ਵਾਪਸ ਦੇਣ ਆਇਆ ਉਹ ਬੀਬੀ ਨਰਿੰਦਰ ਕੌਰ ਭਰਾਜ ਦਾ ਕਿੰਨਾ ਕੁ ਨਜ਼ਦੀਕੀ ਹੈ, ਇਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ।
ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀਂ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਗਏ, ਸਾਡਾ ਸੌਦਾ ਪੂਰ ਨਹੀਂ ਚੜ੍ਹਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ? ਕੋਈ ਚੱਕਰ ਨਾ, ਇਹਦੀ ਭੈਣ ਦੇ ਨਾਲ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ, ਠੀਕ ਆ ਬਈ। ਨਾ ਨਾ, ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਾਈ, ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ। ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀਂ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਗਏ, ਸਾਡਾ ਸੌਦਾ ਪੂਰ ਨਹੀਂ ਚੜ੍ਹਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ? ਕੋਈ ਚੱਕਰ ਨਾ, ਇਹਦੀ ਭੈਣ ਦੇ ਨਾਲ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ, ਠੀਕ ਆ ਬਈ। ਨਾ ਨਾ, ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਾਈ, ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ।
ਤੁਸੀਂ ਦੇਖ ਲਿਆ, ਤੁਸੀਂ ਵਿਅਕਤੀ ਨੂੰ ਪਛਾਣ ਲਿਆ ਵੀਡੀਓ ਦੇ ਵਿੱਚ। ਹੁਣ ਮੈਂ ਉਹ ਵਿਅਕਤੀ ਦੀਆਂ ਉਹ ਫੋਟੋਆਂ ਦਿਖਾਉਣਾ ਜਿਹੜੀਆਂ ਬੀਬਾ ਨਰਿੰਦਰ ਕੌਰ ਭਰਾਜ ਨਾਲ ਨੇ। ਬੀਬਾ ਨਰਿੰਦਰ ਕੌਰ ਭਰਾਜ ਦਾ ਰੱਖੜੀ ਬੰਨ੍ਹ ਭਰਾ ਹੈ ਤੇ ਇਹ ਵਿਅਕਤੀ ਹੈ ਗੁਰਪ੍ਰੀਤ ਨਿਦਾਮਪੁਰ, ਇਹਦਾ ਨਾਂ ਵਿੱਚ ਲਿਆ ਜਾ ਰਿਹਾ। ਬੀਬਾ ਜੀ ਇਹਦੇ ਰੱਖੜੀ ਬੰਨ੍ਹਦੇ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਬੀਬਾ ਜੀ ਦੇ ਪਤੀ ਦੇ ਨਾਲ ਇਹ ਕਿਸ ਤਰ੍ਹਾਂ ਨਾਲ ਵਿਚਰਦੇ ਨੇ, ਤੁਸੀਂ ਆਪ ਦੇਖ ਸਕਦੇ ਹੋ। ਆਹ ਪੋਸਟਰ ਗਵਾਹੀ ਭਰਦਾ ਹੈ ਕਿ ਇਹ ਆਮ ਆਦਮੀ ਪਾਰਟੀ ਦਾ ਆਗੂ ਹੈ। ਇਹ ਤੁਸੀਂ ਸਾਰੀਆਂ ਚੀਜ਼ਾਂ ਦੇਖ ਲਈਆਂ।
ਹੁਣ ਮੈਂ ਤੁਹਾਨੂੰ ਉਹ ਪੱਖ ਸੁਣਾਉਣਾ ਚਾਹੁੰਦਾ ਜਿਹੜੇ ਇਲਜ਼ਾਮ ਬੀਬਾ ਜੀ ਤੇ ਲੱਗੇ ਨੇ, ਉਹ ਸਾਰੀ ਤੁਸੀਂ ਵੀਡੀਓ ਆਪਣੇ ਕੰਨ ਖੋਲ ਕੇ ਸੁਣ ਲਿਓ ਕਿ ਕਿਸ ਤਰ੍ਹਾਂ ਨਾਲ ਸੌਦੇਬਾਜ਼ੀਆਂ ਹੋ ਰਹੀਆਂ ਨੇ।
ਇੱਥੇ ਵੀਰੇ ਇਸ ਮੁੰਡੇ ਦੀ ਐਤਕੀ ਵਾਰੀ ਦੀ ਪ੍ਰਧਾਨਗੀ ਦੀ।
ਕੌਣ, ਕੀ ਨਾਂ ਸੀ ਇਹਨਾਂ ਦਾ?
ਇਹ ਕਾਕਾ ਜੀ ਨੇ ਆਪਣੇ ਫੱਗੂ ਵਾਲੇ ਤੋਂ।
ਠੀਕ ਹੈ ਜੀ।
ਤੇ ਇਹ ਜਿਹੜਾ ਗਰੁੱਪ ਹੁਣ ਜਿਹੜਾ ਹੁਣ ਪ੍ਰਧਾਨਗੀ ਕਰਕੇ ਗਿਆ, ਉਸੇ ਗਰੁੱਪ ਦਾ ਬੰਦਾ ਇਹ ਫਿਰ। ਤੇ ਮੁੜ ਮੁੜ ਕੇ ਉਹਨਾਂ ਨੂੰ ਪ੍ਰਧਾਨਗੀ ਦੇਈ ਜਾਂਦੇ ਨੇ ਇਹ। ਜਲੂਸ ਕੱਢਦਾ ਯਾਰ ਨਰਿੰਦਰ ਕੌਰ ਭਰਾਜ ਨੇ।
ਨਹੀਂ, ਪ੍ਰਧਾਨਗੀ ਦਾ ਫਿਰ
ਪੈਸੇ ਬਾਈ ਜੀ ਲਾਏ ਨੇ ਵੀਰੇ। 30 ਲੱਖ ਰੁਪਈਆ।
ਇਹਨੇ 55 ਲੱਖ ਰੁਪਏ ਦਿੱਤਾ।
ਇਹਨੇ 55 ਦਿੱਤਾ।
ਹਾਂ।
ਪੈਸੇ
ਜੇ ਸਾਡੇ ਬੰਦੇ ਨੂੰ ਕੁਝ ਹੋ ਗਿਆ ਨਾ।
ਪੈਸੇ ਉਹ ਲਈ ਜਾਂਦੀ ਹੈ।
ਕਾਕੇ ਤੋਂ ਕਿੰਨੇ ਪੈਸੇ ਲਿੱਤੇ ਤੂੰ?
30 ਲੱਖ ਜੀ।
ਪੈਸੇ ਵਾਪਸ ਹੋ ਗਏ ਜਾਂ ਕੀ ਆ?
ਵਾਪਸ ਹੋਏ ਨੇ ਜੀ।
ਤੁਹਾਨੂੰ ਕਿਵੇਂ?
ਉਹ ਬਕਾਇਦਾ ਮੇਰੇ ਖਿਆਲ ਚ ਉਹਦੀ ਰਿਕਾਰਡਿੰਗ, ਵੀਡੀਓ ਸਾਰਾ ਕੁਝ ਪਿਆ।
ਕਿੱਥੇ ਆ? ਵਾਇਰਲ ਤਾਂ ਕਰੋ।
ਉਹ ਕਰਦੇ ਜੀ ਵਾਇਰਲ, ਇਹਨਾਂ ਕੋਲ ਹੀ ਹੈ। ਸੁਣਨ ਚ ਆਇਆ ਵੀ ਇਹਨਾਂ ਕੋਲ ਹੈਗੀ ਹੈ।
ਦਵਾਈ ਕਿਉਂ ਪੀਤੀ ਹੈ ਦਵਾਈ?
ਦਵਾਈ ਜੀ ਬੰਦਾ ਪ੍ਰਸ਼ਾਸਨ ਲਿਆ ਕੇ ਖੜਾਦਾ ਡਾਂਗਾ ਤੋਂ। ਸਾਡੇ ਬੰਦੇ ਏਡੇ ਬੁਜ਼ਦਿਲ ਨੇ, ਡਰ ਜਾਂਦੇ ਨੇ ਤੇ ਬੋਲਦਾ ਨਹੀਂ ਕੋਈ।
ਕੁਝ ਬੰਦੇ ਪੁਲਿਸ ਨੇ ਚੱਕੇ ਵੀ ਨੇ ਅੱਜ।
ਚੱਕੇ ਨੇ ਜੀ, ਬੇਟੇ ਹੁਣ ਮੇਰੇ ਖਿਆਲ ਚੱਕ ਰੱਖੇ ਨੇ।
ਹਾਂ, ਕਿੰਨੇ ਬੰਦੇ ਚੱਕੇ?
ਉਹਦੇ ਬਣ ਕੱਲ ਬੇਟੇ ਦਾ ਪਤਾ ਜੀ ਮੈਨੂੰ, ਹੋਰ ਤਾਂ ਹੋਰਾਂ ਦਾ ਨਹੀਂ ਪਤਾ। ਇਹ ਵੀ ਉਹਨੂੰ ਇਹਨੂੰ ਵੀ ਚੱਕ ਲੈਂਦੇ, ਇਹ ਪਾਸੇ ਸੀ ਬਣ ਕੇ ਚੱਕਣ ਇਹਨੂੰ ਵੀ ਗਏ ਹੋਣਗੇ ਜੀ। ਬੇੜਾ ਗਰਕ ਕਰਦਾ ਬਾਈ ਯਾਰ ਆਪਣੇ ਪੰਜਾਬ ਦੇ ਨਾਲ ਲੋਕਾਂ।
ਹੁਣ ਹਸਪੀਟਲ ਲੈ ਕੇ ਗਏ ਨੇ ਦਵਾਈ?
ਹਸਪੀਟਲ ਲੈ ਕੇ ਦਵਾਈ, ਤੁਹਾਡੇ ਸਾਹਮਣੇ ਦਵਾਈ ਪੀਤੀ ਲੈ, ਕਿਵੇਂ ਲੱਗੀ ਉਹਦੇ ਕੱਪੜਿਆਂ ਤੇ।
ਜੀ, ਹੁਣ ਸਰਕਾਰੀ ਹਸਪੀਟਲ ਭਵਾਨੀਗੜ੍ਹ ਲੈ ਕੇ ਗਏ ਨੇ?
ਹਾਂਜੀ, ਪਤਾ ਨਹੀਂ ਹੁਣ ਇੱਧਰ ਲੈ ਗਏ ਨੇ, ਕਿੱਥੇ ਲੈ ਗਏ।
ਕਿਵੇਂ ਦੇਖਦੇ ਹੋ, ਯੂਨੀਅਨ ਤਾਂ ਇੱਕ ਸੰਸਥਾ ਹੈ, ਇੱਕ ਕਾਰੋਬਾਰੀ ਹੈ, ਤਾਂ ਇੱਥੇ ਯੂਨੀਅਨ ਤੱਕ ਇਦਾਂ ਬਣਾ ਰੱਖੇ ਨੇ ਗਰੁੱਪ।
ਵੀਰੇ, ਸਾਡਾ ਆਪਣਾ ਭਾਈਚਾਰਾ ਹੈ, ਸਾਡੇ ਇੱਥੇ ਵੋਟਾਂ ਪੈਂਦੀਆਂ ਹੁੰਦੀਆਂ ਸੀ, ਠੀਕ ਹੈ ਜੀ। ਪਿਛਲੇ ਸਮੇਂ 'ਚ ਸਾਡੇ ਨਾਲ ਕਾਂਗਰਸ ਨੇ ਧੱਕਾ ਕੀਤਾ, ਧੱਕੇ ਨਾਲ ਬਣਾਉਂਦੇ ਤੇ ਅਸੀਂ ਉਹਨਾਂ ਤੋਂ ਦੁਖੀ ਹੋ ਕੇ ਇਹ ਝਾੜੂ ਸਰਕਾਰ ਨੂੰ ਆਪ ਕੀਤ ਕਰਿਆ, 92 ਸੀਟਾਂ ਦਿੱਤੀਆਂ, ਪਰ ਇਹਨਾਂ ਨੂੰ ਐਡਾ ਹੰਕਾਰ ਆ ਗਿਆ, ਇਹ ਬੰਦੇ ਨੂੰ ਬੰਦਾ ਨਹੀਂ ਸਮਝ ਰਹੇ। ਜਿਹੜਾ ਧੱਕਾ ਪਿਛਲੀ ਸਰਕਾਰਾਂ ਕਰ ਰਹੇ, 10 ਗੁਣਾ ਵੱਧ ਕਰ ਰਹੇ ਨੇ। ਆਹ ਕੰਮ ਸਾਡੇ ਕਦੇ ਨਹੀਂ ਹੋਏ ਸਾਡੀ ਯੂਨੀਅਨ ਜਿਹੜਾ ਅੱਜ ਹੋ ਗਿਆ।
ਤਾਂ ਅੱਗੇ ਚੋਣਾਂ ਹੁੰਦੇ ਤੇ ਹੁਣ ਸਰਬਸੰਮਤੀ ਨਾਲ ਜਿਹੜਾ ਅੱਜ ਬਣਿਆ।
ਹਾਂਜੀ, ਸਰਵਿਸ ਕਿੱਥੇ ਸਾਡੀ ਸਰਬਸੰਮਤੀ ਹੁੰਦੀ, ਬੈਠੇ ਨਾ ਹੁੰਦੇ ਜੀ। ਧੱਕਾ ਹੋਇਆ ਕਾਕੇ ਨਾਲ, ਹੱਕ ਉਹਦਾ ਸੀ ਜੀ। ਬਾਕੀ ਗੱਲਾਂ ਬਹੁਤ ਨੇ, ਪਰ ਹੁਣ ਮੌਕੇ ਤੇ ਨਹੀਂ।
ਪਹਿਲਾਂ ਵੀ ਕਮੇਟੀ ਬਣੀ ਸੀ ਪੰਜ ਮੈਂਬਰੀ, ਤਾਂ ਹੁਣ ਫੇਰ ਕਮੇਟੀ ਬਣਾਈ ਗਈ ਹੈ।
ਹਾਂ, ਕਮੇਟੀ ਕਾਹਨੂੰ ਇਹੀ ਵਿੱਕੀ ਬਾਜਵਾ ਪਹਿਲਾਂ ਕਿਉਂ ਬੋਲਿਆ? ਵਿੱਕੀ, ਮੈਂ ਟਰੱਕ ਆਪਰੇਟਰ ਹਾਂ। ਵਿੱਕੀ ਬਾਜਵਾ ਇਹਨਾਂ ਨੇ ਪਹਿਲਾਂ ਬੋਲਿਆ, ਪ੍ਰਧਾਨ ਉਹ ਹੈ। ਪਿਛਲੀ ਵਾਰੀ ਵੀ ਇਹਨਾਂ ਨੇ ਇੱਕ ਬੁੱਧੂ ਬਣਾ ਰਹੇ ਨੇ ਸਾਨੂੰ, ਬੁੱਧੂ ਹੀ ਸਮਝਦੇ ਨੇ। ਪੰਜ ਮੈਂਬਰੀ ਕਮੇਟੀ ਕਹਿ ਦੇਣਗੇ, ਪ੍ਰਧਾਨ ਕੀ ਕਰਦਾ? ਉਹ ਪੰਜਾਂ ਚਾਰਾਂ ਨੂੰ ਤਾਂ ਕੋਈ ਪੁੱਛਦੀ ਨਹੀਂ, ਉਹਦਾ ਬਸ ਉਦਾਂ ਹੀ ਤੁਰੇ ਫਿਰਦੇ ਨੇ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਕੀ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜੇ ਸਾਡਾ ਬੰਦਾ ਮਰ ਜਾਂਦਾ ਤਾਂ ਇਹ ਪਰਚਾ ਨਰਿੰਦਰ ਕੌਰ ਭਰਾਜ ਤੇ ਪੈਣਾ ਚਾਹੀਦਾ। ਇੱਥੇ ਨਾ ਮੀਤ ਹੇਰ ਵੀ ਆਇਆ ਸੀ ਪਿਛਲੀ ਵਾਰ ਜਦੋਂ ਵੋਟਾਂ ਸੀ, ਅਸੀਂ ਉਹਨਾਂ ਨੂੰ ਮੰਗ ਕੀਤੀ ਸੀ ਵੀ ਇਹ ਨਰਿੰਦਰ ਕੌਰ ਭਰਾਜ ਹੈ, ਇਹਨਾਂ ਨੇ ਸਾਡੀ ਯੂਨੀਅਨ 'ਚ ਵਾਅਦਾ ਕਰਕੇ ਗਏ ਤੇ ਵੀ ਅਸੀਂ ਵੋਟਾਂ ਪਵਾਵਾਂ ਕਰਾਂਗੇ, ਤੇ ਪਹਿਲੇ ਸਾਲ ਹੀ ਤਿਲਕ ਗਈ ਇਹ। ਪਹਿਲੇ ਸਾਲ ਧੱਕਾ ਕੀਤਾ, ਦੂਜੇ ਸਾਲ ਧੱਕਾ ਕੀਤਾ। ਇਹਨਾਂ ਨੇ ਕੋਈ ਪੰਜ ਮੈਂ ਬੰਦੇ ਨੂੰ ਵਾਰੀ ਦਿੱਤੀ ਸੀ, ਉਹ 'ਚ ਵਾਰੀ ਕਾਕਾ ਜੀ ਦੀ ਸੀ, ਐਤਕੀ ਕਾਕਾ ਜੀ ਦੀ ਸੀ, ਤੇ ਫਿਰ ਵੀ ਇਹਨਾਂ ਨੇ ਧੱਕਾ ਕਰਕੇ ਅੱਜ ਦੇਖੋ ਧੱਕੇ ਨਾਲ ਉਹ ਬਣਾਤਾ।
ਤੁਹਾਨੂੰ ਕੀ ਲੱਗਦਾ, ਸਹਿਮਤੀ ਕਿਉਂ ਨਹੀਂ ਹੋਈ ਜਾਂ ਗੱਲ ਤੇ ਉਹ ਪੂਰੇ ਕਿਉਂ ਨਹੀਂ?
ਸਹਿਮਤੀ ਵੀਰੇ ਇਹ ਤਾਂ ਨਹੀਂ ਹੋਈ, ਇਹ ਪੰਜ ਮੈਂਬਰੀ ਕਮੇਟੀ 'ਚ ਇਹ ਬੰਦਾ ਹੈਗਾ ਸੀ ਪਹਿਲਾਂ ਵੀ, ਉਸੇ ਪੰਜ ਮੈਂਬਰੀ 'ਚ ਪ੍ਰਧਾਨ ਤੁਸੀਂ ਕਿਉਂ ਬਣਾ ਰਹੇ ਹੋ? ਪੰਜ ਮੈਂਬਰੀ ਹੋਰ ਬਣਾ ਦਿੰਦੇ।
ਇੱਕ ਤੁਸੀਂ ਇਲਜ਼ਾਮ ਲਾਇਆ ਵੀ ਇਹਨੇ ਪੈਸੇ ਵੱਧ ਦਿੱਤੇ, ਉਹਨੇ ਘੱਟ ਦਿੱਤੇ ਸੀ।
ਹਾਂ, ਹੈਗੀ ਜੀ।
ਬੋਲੀ ਲੱਗੀ ਹੈ?
ਹਾਂ, ਬੋਲੀ ਲੱਗਦੀ ਹੈ ਜੀ।
ਓਕੇ।
ਹਾਂ, ਇਹ ਬਾਕੀ ਸਬੂਤ ਹੈਗੇ ਨੇ, ਮੈਂ ਤਾਂ ਗੱਲਾਂ ਸੁਣੀਆਂ ਹੀ ਨੇ ਤੇ ਆਹ ਵੀਡੀਓ ਦਾ ਮੇਰੇ ਖਿਆਲ ਸਬੂਤ ਹੈਗਾ, ਮੈਨੂੰ ਸੁਣਨ ਚ ਆਇਆ ਮਾੜਾ ਜਿਹਾ।
ਓਕੇ ਜੀ, ਓਕੇ।
ਜਿਹੜਾ 30 ਲੱਖ, 30 ਲੱਖ ਦਿੱਤਾ ਜਿਹੜਾ ਨਾ, ਉਹ 30 ਲੱਖ ਜਦੋਂ ਉਧਰ ਬੋਲੀ ਚੜ ਗਈ, 55 56 ਲੱਖ ਦਿੱਤਾ ਗਿਆ ਉਹ ਬੋਲੀ ਤੇ ਫਿਰ 30 ਲੱਖ ਇਹਨਾਂ ਦਾ ਘਰੇ ਮੋੜਨ ਆਏ ਨੇ, ਉਹ ਮੋੜਦਿਆਂ ਦੀ ਵੀਡੀਓ ਹੈ।
ਨਾਮ ਕੀ ਹੈ ਤੇਰਾ?
ਰਣਜੀਤ ਸਿੰਘ ਭਵਾਨੀਗੜ੍ਹ।
ਓਕੇ ਜੀ।
ਆਖਰਕਾਰ ਤੁਸੀਂ ਸਾਰਾ ਕੁਝ ਸੁਣ ਲਿਆ, ਤੁਹਾਨੂੰ ਉਡੀਕ ਹੋਣੀ ਹੈ ਕਿ ਬੀਬਾ ਜੀ ਦਾ ਕੀ ਪੱਖ ਹੈ। ਬੀਬਾ ਜੀ ਨੂੰ ਦੋ ਵਾਰ ਟੈਲੀਫੋਨ ਲਾਇਆ ਗਿਆ, ਬੀਬਾ ਜੀ ਨੇ ਫੋਨ ਨਹੀਂ ਚੁੱਕਿਆ। ਜਿਹੜਾ ਨੰਬਰ ਮੇਰੇ ਕੋਲ ਹੈ, ਮੈਂ ਉੱਤੇ ਦੋ ਵਾਰ ਟੈਲੀਫੋਨ ਲਾ ਚੁੱਕਿਆ ਬੀਬਾ ਜੀ ਨੂੰ, ਬੀਬਾ ਜੀ ਨੇ ਉਹ ਫੋਨ ਨਹੀਂ ਚੱਕਿਆ ਤੇ ਇਸ ਕਰਕੇ ਉਹਨਾਂ ਦਾ ਪੱਖ ਨਹੀਂ ਆ ਸਕਿਆ। ਉਮੀਦ ਕਰਦੇ ਹਾਂ ਕਿ ਉਹ ਆਪਣਾ ਕੋਈ ਪ੍ਰੈਸ ਰਿਲੀਜ਼, ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾਉਣਗੇ, ਉਹ ਵੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਪਰ ਹੁਣ ਸਵਾਲ ਇਹ ਹੈ ਕਿ ਕੀ ਪੰਜਾਬ ਦੇ ਵਿੱਚ ਇਹੀ ਕੱਟੜ ਇਮਾਨਦਾਰੀ ਹੈ? ਕੀ ਇਸੇ ਨੂੰ ਕੇਜਰੀਵਾਲ ਕੱਟੜ ਇਮਾਨਦਾਰੀ ਕਹਿੰਦੇ ਆ? ਇਲਜ਼ਾਮ ਤਾਂ ਅਗਾਹੇ ਬਗਾਹੇ ਬੀਬਾ ਜੀ ਤੇ ਪਹਿਲਾਂ ਵੀ ਲੱਗਦੇ ਰਹੇ, ਉਹਨਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਤੇ ਕਿਸੇ ਨੇ ਨਹੀਂ ਕੀਤੀ। ਅੱਜ ਤਾਂ ਗੱਲ ਖੁੱਲ੍ਹ ਕੇ ਸਾਹਮਣੇ ਆ ਗਈ। ਬੀਬਾ ਜੀ ਨੂੰ ਹਾਲੇ ਤੱਕ ਇਸ ਦਾ ਜਵਾਬ ਦੇ ਦੇਣਾ ਚਾਹੀਦਾ ਸੀ, ਪਰ ਬੀਬਾ ਜੀ ਨੇ ਕੋਈ ਜਵਾਬ ਨਹੀਂ ਦਿੱਤਾ। ਬੜਾ ਗੰਭੀਰ ਇਲਜ਼ਾਮ ਹੈ, 30 ਲੱਖ ਮੋੜਨਾ ਤੇ 55 ਲੱਖ ਵਾਲੇ ਨੂੰ ਪ੍ਰਧਾਨਗੀ ਦੇ ਦੇਣਾ। ਕੀ ਇਹੀ ਕਹਿ ਸਕਦੇ ਆ ਇਹੀ ਬਦਲਾਅ ਸੀ, ਇਹੀ ਇਨਕਲਾਬ ਸੀ? ਇਨਕਲਾਬ ਤਾਂ ਖੈਰੇ ਪਹਿਲਾਂ ਵੀ ਨਹੀਂ ਸੀ, ਇਨਕਲਾਬ ਇਦਾਂ ਦੇ ਕਦੇ ਵੀ ਨਹੀਂ ਹੋਇਆ ਕਰਦੇ। ਇਨਕਲਾਬ ਗੱਲਾਂ ਦੇ ਨਾਲ ਚੁਟਕਲੇ ਸੁਣਾ ਕੇ ਨਹੀਂ ਆਇਆ ਕਰਦੇ। ਇਨਕਲਾਬ ਜਿਹੜਾ ਹੈ ਉਹ ਖੂਨ ਦੀ ਮੰਗ ਕਰਦਾ ਹੈ। ਪਹਿਲੀ ਗੱਲ ਤਾਂ ਇਨਕਲਾਬ ਵਾਲਾ ਮਾਮਲਾ ਹੈ ਹੀ ਨਹੀਂ। ਫਿਰ ਕੀ ਜੇ ਚਲੋ ਕਥਿਤ ਤੌਰ ਤੇ ਸੀਗਾ ਵੀ, ਕੀ ਇਹੀ ਇਨਕਲਾਬ ਸੀ? ਕੀ ਪੰਜਾਬੀਆਂ ਨੇ ਜਿਹੜੀ ਖੇਹ 20-25 ਸਾਲ ਪਿੱਛੋਂ ਪਵਾਉਣੀ ਸ਼ੁਰੂ ਕੀਤੀ, ਕਿ ਹੁਣ ਉਹਨੂੰ ਸਵਾਹ ਬਣਾ ਕੇ ਸਿਰ 'ਚ ਪਾਉਣ ਦਾ ਸਿਲਸਿਲਾ ਸੀ? ਬੀਬਾ ਜੀ ਨੂੰ ਇੱਥੇ ਜਵਾਬ ਦੇਣਾ ਚਾਹੀਦਾ ਹੈ। ਕੱਟੜ ਇਮਾਨਦਾਰਾਂ ਦੇ ਕਨਵੀਨਰ ਨੂੰ ਇੱਥੇ ਇਹਨਾਂ ਇਲਜ਼ਾਮਾਂ ਦੇ ਜਵਾਬ ਦੇਣੇ ਚਾਹੀਦੇ ਨੇ। ਇਹ ਤਾਂ ਇੱਕ ਸੰਗਰੂਰ ਦਾ ਮਾਮਲਾ ਸਾਹਮਣੇ ਆਇਆ। ਪੰਜਾਬ ਦੇ ਵਿੱਚ ਹਜ਼ਾਰਾਂ ਹੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਟਰੱਕ ਯੂਨੀਅਨਾਂ ਨੇ, ਸੈਂਕੜਿਆਂ ਦੀ ਤਾਦਾਦ 'ਚ ਹੁਣ ਬਲਾਕ ਸੰਮਤੀਆਂ ਆ ਜਾਣਗੀਆਂ, ਕੀ ਫਿਰ ਉੱਥੇ ਵੀ ਇਹੀ ਕੁਝ ਚੱਲੇਗਾ? ਹਾਲਾਂਕਿ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਤੇ ਬਾਅਦ 'ਚ ਲੈਣ ਦੇਣ ਦੇ ਮਾਮਲੇ ਕਈ ਸਾਹਮਣੇ ਆਏ ਨੇ ਸੰਗਰੂਰ ਦੇ ਵਿੱਚ, ਤੇ ਹਾਲਾਤ ਤੁਸੀਂ ਦੇਖੇ ਕਿ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੀ ਫਿਰ ਕੀ ਤੁਹਾਡੇ ਸਾਹਮਣੇ ਹੀ ਨੇ ਚੋਣਾਂ ਨਗਰ ਕੌਂਸਲ ਦੀਆਂ, ਇਹੀ ਹਾਲ ਬਾਕੀ ਥਾਵੇਂ ਹੈ। ਕੁੱਲ ਮਿਲਾ ਕੇ ਕੱਟੜ ਇਮਾਨਦਾਰੀ ਵਾਲੀ ਕਹਾਣੀ ਤਾਂ ਹੁਣ ਚੁੱਲ੍ਹੇ 'ਚ ਪੈ ਚੁੱਕੀ ਹੈ। ਜੇਕਰ ਇਹ ਵੀਡੀਓ ਸੱਚ ਹੈ, ਜੇਕਰ ਇਹ ਸਾਰਾ ਕੁਝ, ਹੁਣ ਇਲਜ਼ਾਮ ਤਾਂ ਇਹ ਵੀ ਲੱਗੇ ਕਿ ਪ੍ਰਸ਼ਾਸਨ ਨੇ ਦਬਾਇਆ ਇਹਨਾਂ ਲੋਕਾਂ ਨੂੰ ਆ ਕੇ, ਪੁਲਿਸ ਨੇ ਕਈ ਬੰਦੇ ਵੀ ਚੱਕੇ। ਹੁਣ ਕੱਲ ਵਿਧਾਨ ਸਭਾ ਦੇ ਵਿੱਚ ਪ੍ਰਗਟ ਸਿੰਘ ਵੀ ਕਹਿੰਦੇ ਸੀ ਕਿ ਡਾਂਗ ਦੇ ਜ਼ੋਰ ਤੇ ਕੰਮ ਕਰਾਏ ਜਾ ਰਹੇ ਨੇ, ਪੁਲਿਸ ਰਾਜ ਸਥਾਪਿਤ ਕੀਤਾ ਜਾ ਰਿਹਾ ਹੈ, ਹਰ ਦਿਨ ਫਿਰੌਤੀਆਂ ਲਈ ਕਾਲਾਂ ਆਉਂਦੀਆਂ ਨੇ, ਹਰ ਦਿਨ ਲੁੱਟਾਂ ਖੋਹਾਂ ਚੱਲਦੀਆਂ ਨੇ, ਉਹਨਾਂ ਵਾਲੇ ਪਾਸੇ ਕੋਈ ਧਿਆਨ ਨਹੀਂ। ਇਸੇ ਕੰਮ ਵਾਸਤੇ ਪੁਲਿਸ ਫੋਰਸ ਹਮੇਸ਼ਾ ਤਿਆਰ ਹੈ। ਵੱਡਾ ਇਲਜ਼ਾਮ ਨੇ, ਇਹਨਾਂ ਇਲਜ਼ਾਮਾਂ ਦੇ ਜਵਾਬ ਚਾਹੀਦੇ ਨੇ, ਮੈਨੂੰ ਨਹੀਂ ਲੋਕਾਂ ਨੂੰ ਚਾਹੀਦੇ ਨੇ, ਜਿਨ੍ਹਾਂ ਨੇ ਵੋਟਾਂ ਪਾ ਕੇ ਇੱਕ ਬਦਲਾਅ ਵਾਲੀ ਸੋਚ ਦੇ ਲਈ ਜਿਹੜਾ ਉਹ ਵੋਟ ਪਾਈ ਸੀ, ਉਹਨਾਂ ਨੂੰ ਚਾਹੀਦੇ ਨੇ। ਤੇ ਬੀਬਾ ਜੀ ਨੂੰ ਆਪਣਾ ਪੱਖ ਰੱਖਣਾ ਚਾਹੀਦਾ ਇਸ ਮਾਮਲੇ ਵਿੱਚ ਕਿ ਉਹਨਾਂ ਦੀ ਭੂਮਿਕਾ ਹੈ ਜਾਂ ਨਹੀਂ।